ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਕੈਰੋਂ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਝੰਡਾ ਸਿੰਘ ਦੇ ਕੋਲੇ ਆਏ ਆ। ਦੋਸਤੋ, ਨੰਬਰ ਸਕਰੀਨ ਦੇ ਉੱਤੇ ਚੱਲਣ ਡਏ ਨੇ। ਅੱਜ ਟੋਟਲ ਸੱਤ ਨਗ ਵਿਕਾਊ ਆ, ਪੰਜ ਵਹਿੜਾਂ, ਜਿਹਦੇ ਵਿੱਚੋਂ ਚਾਰ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਦੋ ਮੱਝਾਂ, ਇੱਕ ਤਕਰੀਬਨ ਮੱਝ ਸੱਜਰ ਹੀ ਆ ਤੇ ਇੱਕ ਤੋਕੜ। ਝੰਡੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਭਾਜੀ, ਠੀਕ ਠਾਕ ਹੋ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ ਜੀ।
ਸ਼ੁਕਰ ਆ।
ਹਾਂ।
ਝੰਡੇ ਵੀਰ, ਅੱਜ ਟੋਟਲ ਪੰਜ ਵਹਿੜਾਂ, ਚਾਰ ਤਾਜ਼ੀਆਂ ਸੱਜਰ ਸੂਈਆਂ ਨੇ।
ਤਾਜ਼ੀਆਂ ਵੀਰ ਜੀ।
ਆਹ ਬੱਚੀ ਪਹਿਲਾਂ ਨੇ?
ਹਾਂਜੀ, ਇਹ ਪਹਿਲਾਂ।
ਮਗਰ ਬੱਚਾ ਆ ਗਿਆ ਇਹਦੇ।
ਹਾਂਜੀ, ਬੱਚਾ ਵੀਰ ਜੀ।
ਤੇ ਕਿੰਨੇ ਕੁ ਬੋਲੇ ਤੇ ਵੀਰ?
ਇਹ ਵੀਰ ਜੀ ਇਹਦੇ ਕੋਲੇ ਦਸ ਗਿਆਰਾਂ ਕਿਲੋ ਬੌਲਾ ਆ।
ਦਸ ਗਿਆਰਾਂ ਕਿਲੋ ਬੌਲਾ।
ਹਾਂਜੀ।
ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਵੀਰ ਜੀ ਚੌਥਾ ਕੁ ਦਿਨ ਆ ਸੂਈ ਨੂੰ।
ਚੌਂ ਦਿਨਾਂ ਦੀ ਸੂਈ ਹੈ। ਤੇ ਕੀ ਮੁੱਲ ਵੀਰੇ?
ਹਾਂ, ਮੁੱਲ ਵੀਰ ਜੀ ਇਹ ਹਾਂ ਨਾ ਸਤਵੰਜਾ ਦੀ।
ਸਤਵੰਜਾ ਦੀ।
ਹਾਂਜੀ।
ਇੱਧਰ ਇੱਕ ਵਹਿੜ ਵਿਖਾਉਣੇ ਆ ਝੁੰਗੀ, ਇਹ ਵੀ ਤਾਜੀ ਸੂਈ ਹੈ, ਬੱਚਾ ਮਗਰ।
ਹਾਂ ਹਾਂ।
ਇਹ ਵੀ ਦੂਜਾ ਸੂਆ ਕਿ ਪਹਿਲਾਂ ਨਹੀਂ?
ਮੈਂ ਵੀਰ ਜੀ ਦੂਜਾ ਸੂਆ ਵਾ, ਬਹੁਤ ਵਧੀਆ ਚੌਦਾਂ ਕਿਲੋ ਦੁੱਧ ਆ ਵੀਰ ਜੀ ਕਰਮਾਂ ਵਾਲੀ ਕੋਲੇ।
ਦੂਜਾ ਸੂਆ। ਹਾਂਜੀ।
ਇਹ ਤਰਤਾਲੀ ਦੀ ਵੀਰ ਜੀ ਹਾਂ ਨਾ।
ਲਓ ਜੀ, ਇਹ ਤਰਤਾਲੀ ਹਜ਼ਾਰ ਦੀ ਮਿਲ ਜੂਗੀ, ਚੌਦਾਂ ਕਿਲੋ ਹੀ ਦੁੱਧ ਲਈ ਫਿਰਦੀ ਹੈ, ਬੌਲਾ ਕਿਲੋ ਦੁੱਧ ਕਿਲੋ।
ਹਾਂ
ਠੀਕ ਆ ਜੀ।
ਹਾਂਜੀ ਹਾਂਜੀ।
ਅੱਗੇ ਇੱਕ ਵੱਛੀ ਤੁਹਾਨੂੰ ਕੱਚੀ ਵਿਖਾਉਣੇ ਆ, ਇਹ ਹਜੇ ਕਰਮ ਵਾਲੀ ਕੋਈ ਮਹੀਨਾ ਡੇਢ ਮਹੀਨਾ ਕੋਈ ਸਵਾ ਮਹੀਨਾ ਲੈ ਕੇ ਜਾਊਗੀ।
ਹਾਂ, ਇਹ ਵੀ ਝੁੰਗੀ ਆ, ਵੇਖੋ ਸੀਲੀਆਂ ਵੇਖੋ।
ਆਹ ਦੇਖੋ, ਹੈ ਠੰਡੀ ਧੀਰੀ ਆ, ਚਾਰੇ ਥਾਣ।
ਹਾਂ ਹਾਂ, ਥਣ ਥਣ ਪੂਰੇ ਵਧੀਆ। ਹਾਂ
ਸੋ ਗੱਭਣ ਚੈੱਕ ਪਾਸ ਦੀ ਗਰੰਟੀ ਤਸੱਲੀ ਆ, ਕੋਈ ਭਰਾ ਦੀ ਤਸੱਲੀ ਕਰ ਸਕਦਾ।
ਹਾਂਜੀ।
ਮੁੱਲ ਬੜਾ ਜਾਇਜ਼ ਆ ਵੀਰ ਝੰਡੇ, ਕਿੰਨਾ
ਹਾਂ, ਇਹ ਵੀਰ ਜੀ ਹਾਂ, ਇਹ ਹਾਂ ਨਾ ਪੰਦਰਾਂ ਦੀ।
ਕੀ ਆ?
ਹਾਂ
ਇੱਧਰ ਇੱਕ ਤੁਹਾਨੂੰ ਝੋਟੀ ਵਿਖਾ ਦਿੰਨੇ ਆ, ਬਿਲਕੁਲ ਜੈਡ ਬਲੈਕ ਆ, ਮਗਰ ਦੇ ਕੱਟਾ ਆ ਗਿਆ।
ਹਾਂ ਹਾਂਜੀ। ਕੱਟਾ ਵੀਰ ਜੀ, ਕੱਟਾ ਪਹਿਲਣ।
ਤੇ ਸੂਈ ਤੁਸੀਂ ਦੱਸਿਆ ਬਾਰਾਂ ਵੀਹਾਂ ਪੱਚੀਆਂ ਦਿਨਾਂ ਦੀ ਹਨਾ।
ਹਾਂਜੀ, ਵੀਹਾਂ ਦਿਨਾਂ ਦੀ ਸੂਈ, ਪੰਦਰਾਂ ਵੀਹਾਂ ਦਿਨਾਂ ਦੀ ਵੀਰ ਜੀ।
ਤੇ ਦੁੱਧ ਕਿੰਨਾ ਵੀਰ ਦੇ ਥੱਲੇ?
ਦੁੱਧ ਵੀਰ ਜੀ ਇਹਦੇ ਕੋਲੇ ਹੈਗਾ ਵਾ ਨੌ ਕਿਲੋ, ਅੱਠ ਸਾਢੇ ਅੱਠ ਕਿਲੋ ਦੀ ਵੀਰ ਜੀ ਫੁੱਲ ਗਰੰਟੀ।
ਲਓ ਜੀ, ਜੈਡ ਬਲੈਕ ਝੋਟੀ ਆ, ਇੱਕ ਰੰਗ ਸ਼ਾਹ ਕਾਲੀ, ਤੇ ਕੱਦ ਹਾਈਟ ਵੀ ਬਹੁਤ ਸੋਹਣਾ ਝੋਟੀ ਦਾ, ਵਜਨ ਲੋਡ ਵੀ ਚੰਗਾ, ਤੇ ਮੁੱਲ ਦਾ ਕੀ ਰਹੂਗਾ ਵੀਰ?
ਹਾਂਜੀ ਹਾਂਜੀ। ਹਾਂ, ਮੁੱਲ ਵੀਰ ਜੀ ਇਹ ਆਪਾਂ ਹਾਂ ਨਾ ਛਿਆਨਵੇਂ ਦੀ ਦੇਣੀ ਆ।
ਛਿਆਨਵੇਂ ਹਜ਼ਾਰ ਦੀ ਚੱਕੋ।
ਹਾਂਜੀ, ਛਿਆਨਵੇਂ ਦੀ। ਹਾਂਜੀ
ਇੱਕ ਤੋਕੜ ਇਧਰ ਮੱਝ ਵਿਖਾ ਦਿੰਨੇ ਆ, ਕੋਈ ਦੋ ਤਿੰਨਾਂ ਦਿਨਾਂ ਦੀ ਬਣੀ ਸੌਰੀ ਆ।
ਹਾਂਜੀ
ਤੇ ਦੁੱਧ ਦੇ ਥੱਲੇ ਪੰਜ ਕਿ ਛੇ ਕਿਲੋ ਵੀਰ?
ਹਾਂਜੀ, ਪੰਜ ਕਿਲੋ ਵੀਰ ਜੀ ਪੱਕਾ, ਪੰਜ ਕਿਲੋ ਪੱਕਾ ਮੰਨ ਲਓ।
ਪੰਜ ਕਿਲੋ ਦੁੱਧ, ਤੋਕੜ ਦੇ ਮਗਰ ਕੱਟੀ ਆ ਗਈ ਇਹਦੇ, ਮਗਰ ਕੱਟੀ ਵੀ ਹੈਗੀ ਆ, ਮਿਲ ਬੱਚੇ ਤੇ ਪੈਂਦੀ ਆ।
ਹਾਂਜੀ, ਮਗਰ ਕੱਟੀ ਮੱਚੇ ਮੰਨ ਲਓ ਇਹ ਗੱਲ, ਭਾਵੇਂ ਬੱਚਾ ਛੱਡ ਲਓ, ਭਾਵੇਂ ਉਦਾਂ ਚਲੋ ਮੁੱਠ ਕੁ ਭਾੜਾ ਪਾ ਕੇ ਵੀਰ ਜੀ ਵਧੀਆ ਮਿਲ ਪੈਂਦੀ ਆ।
ਠੀਕ ਆ, ਠੀਕ ਆ। ਪਿੰਡੋਂ ਨਾਰਮਲ ਜਿਹੜੀ ਦੋਸਤੋ ਲਿੱਸੇਪਣ ਦੇ ਵਿੱਚ ਆ, ਤੇ ਮੁੱਲ ਅੱਜ ਲੈ ਦੇ ਜਿਹੜੀ ਉਹ ਬਤਾਲੀ ਹਜ਼ਾਰ ਦੀ।
ਹਾਂ, ਚੱਡਾ ਚੁੱਡਾ ਵੇਖੋ ਵਧੀਆ। ਹਾਂ ਹਾਂਜੀ ਹਾਂਜੀ ਬਤਾ ਹਾਂ ਹਾਂ।
ਤਾਜ਼ੀਆਂ ਇਹ ਵੀ ਬੜਾ ਸੂਈਆਂ ਨੇ। ਤੇ ਵੀਰ ਝੰਡੇ, ਆ ਆ ਗਈ ਆਪਣੇ ਕੋਲ ਇੱਕ ਝੁੰਗੀ
ਇਹ ਖੀਰੀ ਖੀਰੀ ਦੋਂਦੀ ਆ ਵੀਰ ਜੀ, ਆਹ ਵੇਖੋ।
ਵੀ ਖੀਰੀ ਆ ਬੱਚੀ, ਖੀਰੀ ਦੋਂਦੀ ਆ।
ਹਾਂਜੀ, ਸਫਾਈਆਂ ਵੇਖੋ ਵੀਰ ਜੀ, ਆਹ ਵੇਖੋ।
ਠੀਕ ਹੈ, ਦੋ ਤੇ ਬਰਾਬਰ ਕਰ ਗਈ ਆ। ਆ ਚੈੱਕ ਕਰੋ।
ਹਾਂ, ਆਹ ਵੇਖੋ।
ਹਾਂ ਲੈ ਵੀ ਅੱਜ ਭਲਕੀ ਸੂਈ ਹੈ ਕਿ ਹੋ ਗਏ
ਹਾਂ ਵੇਖੋ ਚੱਡਾ। ਹਾਂਜੀ, ਇਹ ਵੀਰ ਜੀ ਪਰਸੋਂ ਦੀਆਂ ਪਰਸੋਂ ਦੀ ਸੂਈ ਆ ਬੱਚੀ, ਇਹ ਵੀ ਤੇ ਉਹ ਕੱਟੀਆਂ ਸੂਈਆਂ ਵਾ।
ਬੋਲੇ ਤੋਂ ਕਰਤੀ ਸਾਫ।
ਹਾਂਜੀ ਹਾਂਜੀ, ਅੱਜ ਕਰਾਂਗੇ ਵੀਰ ਜੀ, ਅੱਗੇ ਨਹੀਂ ਕੀਤੀ।
ਤੇ ਕਿੰਨਾ ਅੱਛਾ ਵੈਸੇ ਕਿੰਨਾ ਕੁ ਚੋਇਆ ਬੋਲਾ?
ਆ ਵੇਖੋ ਬੌਲਾ ਵੀਰ ਜੀ ਹੁਣ ਇਹਦੇ ਕੋਲੇ ਮੇਰੇ ਹਿਸਾਬ ਨਾਲ ਅੱਠ ਨੌ ਕਿਲੋ ਬੌਲਾ ਹੈਗਾ ਵਾ ਵੀਰ ਜੀ।
ਅੱਠ ਨੌ ਕਿਲੋ ਆ। ਲਓ ਜੀ, ਦੋਂਦੀ ਵੱਛੀ ਆ, ਦੋਂਦੇ ਜੇ ਬਰਾਬਰੀ ਕੀਤੇ ਆ, ਮਗਰ ਵੀ ਵੱਛੀ, ਆਪ ਵੀ ਵੱਛੀ, ਸਾਹੀਵਾਲ ਕਰਾਸ ਆ, ਤੇ ਮਗਰ ਜਿਹੜਾ ਸਾਹੀਵਾਲ ਪਿਓਰ ਦੇ ਵਿੱਚ ਆ ਮੇਲ ਕਾਫ ਆ ਗਿਆ, ਬੰਨ ਵਾਲਾ ਬੱਚਾ ਆ, ਬੰਨ ਵਾਲਾ ਬੱਚਾ।
ਹਾਂਜੀ ਹਾਂਜੀ। ਹੂੰ ਹਾਂ ਹਾਂ, ਵੇਖੋ ਬੰਨ ਵਾਲਾ ਵੇਖੋ ਵੀਰ ਜੀ, ਬੰਨ ਲੱਖਣ ਚੀਜ਼ ਇੱਧਰ ਵੇਖੋ ਬੰਨ। ਹਾਂਜੀ ਹਾਂਜੀ। ਹਾਂ, ਨਾੜੂ ਨਾਲ ਜੇ ਆ ਵੇਖੋ, ਇਹ ਵੀ ਪਰਸੋਂ ਦੀ।
ਲੈ ਵੀ ਨਾੜੂਆ ਨਾਲ ਆ, ਪਰਸੋਂ ਦੀ ਸੂਈ ਆ।
ਹਾਂਜੀ, ਇਹ ਵੀ ਪਰਸੋਂ ਦੀ। ਹਾਂ, ਇਹਦੇ ਕੋਲੇ ਵੀਰ ਜੀ ਬੌਲਾ ਹੈਗਾ ਵਾ ਹੁਣ ਜਿਹੜਾ ਦਸ ਕਿਲੋ ਦੇ ਲਗਭਗ ਹੈਗਾ ਹੀ ਆ ਵੀਰ ਜੀ।
ਇਹਦੇ ਥੱਲੇ ਬੋਲਾ ਵੀਰ ਕਿਵੇਂ? ਦਸ ਕਿਲੋ।
ਸੀਲੀ ਚਲੋ ਇਹ ਆਪਾਂ ਬਵੰਜਾ ਹਜ਼ਾਰ ਦੀ ਹਾਂ ਨਾ ਕੀਤੀ ਆ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਵੀ ਲੈ ਤੇ ਜਿਹੜਾ ਦੋਸਤੋ ਬਵੰਜਾ ਹਜ਼ਾਰ।